ਸੱਚ ਹੈ, ਜਦੋਂ ਅਸੀਂ ਆ ਪੰਜਾਬ ਤੋਂ ਬਾਹਰ ਜਾਂਦੇ, ਅਗਲੇ ਜਦੋਂ ਸ਼ਬਦ ਬੋਲਦੇ ਆ ਨਾ, ਕੰਨਾਂ ਨਾਲ ਸੁਣੇ ਨਹੀਂ ਜਾਂਦੇ। ਉਹ ਕਹਿੰਦੇ ਹੁਣ ਨਹੀਂ ਸਾਡਾ ਪੰਜਾਬ ਜਾਣ ਨੂੰ ਜੀ ਕਰਦਾ। ਅਸੀਂ ਪੁੱਛਦੇ ਕਿਉਂ? ਕਹਿੰਦੇ ਅਸੀਂ ਆਪਣੇ ਬੱਚਿਆਂ ਦੇ ਬਾਹਰਲੀਆਂ ਸਟੇਟਾਂ ਰਹਿ ਰਹਿ ਕੇ ਕੇਸ ਰਖਾਉਂਦੇ ਆ, ਜਦੋਂ ਆਪਣੇ ਜਾ ਕੇ ਉਹ ਨਾਨਕੇ ਮਾਮਿਆਂ ਨੂੰ ਵੇਂਹਦੇ ਆ, ਆਪਣੇ ਭੂਆ ਦੇ ਪੁੱਤਾਂ ਨੂੰ ਵੇਂਹਦੇ ਆ, ਉਹ ਆਂਹਦੇ ਜੀ ਪੰਜਾਬ 'ਚ ਕੇਸ ਰੱਖਣੇ ਜ਼ਰੂਰੀ ਹੈ ਨਹੀਂ ਆ, ਤੁਸੀਂ ਸਾਡੇ ਤੇ ਕੇਸ ਵੀ ਰੱਖੇ, ਸਾਡੇ ਸਿਰਾਂ ਤੇ ਤੁਸੀਂ ਪਟਕੇ ਤੇ ਪੱਗਾਂ ਵੀ ਸਜਾਈਆਂ। ਮਾਰੋ ਧਿਆਨ। ਅੱਛਾ, ਕਈ ਇੱਕ ਬਹਾਨਾ ਹੋਰ ਹੈ, ਇਹ ਜੀ ਵਾਲ ਰੱਖਦਾ ਨਹੀਂ। ਜਿਹੜਾ ਬੱਚਾ ਜੇ 2-3 ਮਹੀਨਿਆਂ ਦਾ, ਉਹਦੇ ਕਿੰਨੇ ਕਟਾਏ ਨੇ? ਉਹਨੂੰ ਤੇ ਪਤਾ ਵੀ ਨਹੀਂ ਹੈਗਾ ਕੇਸਾਂ ਦਾ। ਭੈਣੋ, ਜਿਹੜਾ ਬੱਚਾ ਜੇ 1.5, 2, 3, 4 ਮਹੀਨਿਆਂ ਦਾ, ਸਾਲ ਦਾ ਵਾ, ਉਹਨੂੰ ਪਤਾ ਕੇਸਾਂ ਦਾ? ਬੋਲੋ ਭੈਣੋ, ਘਰਾਂ 'ਚ ਬੈਠੀਆਂ ਵੀ ਮੇਰੀਆਂ ਭੈਣਾਂ ਸੁਣ ਰਹੀਆਂ ਨੇ, ਤੁਸੀਂ ਕਿਹੜੇ ਮੂੰਹ ਨਾਲ ਮਾਤਾ ਗੁਜਰ ਕੌਰ ਦਾ ਸਾਹਮਣਾ ਕਰੋਗੀਆਂ? ਤੁਸੀਂ ਕੱਲ੍ਹ ਨੂੰ ਇਹ ਕਹੋ ਵੀ ਤੁਹਾਡੇ ਬੱਚੇ ਤੁਹਾਨੂੰ ਚਿੱਟੀ ਚਾਦਰ ਤੇ ਬਿਠਾ ਕੇ ਤੁਹਾਡੀ ਸੇਵਾ ਕਰਨਗੇ, ਕੰਧ ਤੇ ਲਿਖਿਆ ਪੜ੍ਹ ਲਓ, ਤੁਹਾਡਾ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੋਏਗਾ, ਯਾਦ ਰੱਖਿਓ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਕਿਸੇ ਨੂੰ ਚੰਗਾ ਲੱਗੇ ਭਾਵੇਂ ਨਾ ਲੱਗੇ, ਜੇ ਤੁਸੀਂ ਅੱਜ ਗੁਰੂ ਦੇ ਨਹੀਂ ਨਾ ਬਣੇ ਤੇ ਕੱਲ੍ਹ ਨੂੰ ਤੁਹਾਡੀ ਔਲਾਦ ਨੇ ਤੁਹਾਡਾ ਵੀ ਨਹੀਂ ਬਣਨਾ, ਕਿਉਂਕਿ ਤੁਸੀਂ ਜ਼ਹਿਰ ਇਕੱਠਾ ਕੀਤਾ ਤੇ ਜ਼ਹਿਰ ਨੇ ਤੇ ਆਪਣੇ ਰੰਗ ਵਿਖਾਉਣੇ ਵਿਖਾਉਣੇ ਪਿਆਰੇ। ਤੁਸੀਂ ਜਦੋਂ ਗੁਰੂ ਦੇ ਹੀ ਨਹੀਂ ਬਣੇ, ਗੁਰੂ ਦਾ, ਜਿਸ ਗੁਰੂ ਨੇ ਪੁੱਤਰ, ਸਭ ਤੋਂ ਕੀਮਤੀ ਚੀਜ਼ ਬੰਦੇ ਵਾਸਤੇ ਔਲਾਦ ਹੁੰਦੀ ਹੈ। ਮਾਵਾਂ ਬੈਠੀਆਂ ਨੇ ਵੱਡੀ ਉਮਰ ਦੀਆਂ, ਜਿਹੜੇ ਦਾਦੇ ਦਾਦੀਆਂ ਹੁੰਦੇ ਉਹਨਾਂ ਨੂੰ ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਧੀਆਂ ਜਵਾਈਆਂ ਤੇ ਨੂੰਹ ਪੁੱਤਾਂ ਨਾਲੋਂ ਵੀ ਜ਼ਿਆਦਾ ਪਿਆਰੇ ਹੁੰਦੇ ਨੇ। ਕਿੰਨਾ ਔਖਾ ਸਮਾਂ ਹੋਏਗਾ ਜਦੋਂ ਮਾਤਾ ਗੁਜਰ ਕੌਰ ਨੇ ਆਪਣੇ ਹੱਥੀਂ ਆਪਣੇ ਪੋਤਰੇ ਤੋਰੇ ਹੋਣਗੇ। ਕਦੀ ਇੱਕ ਵਾਰ ਨਾ ਆਪਣੇ ਆਪ ਨੂੰ ਜਗ੍ਹਾ ਤੇ ਰੱਖ ਕੇ ਵੇਖੋ, ਤੁਹਾਡਾ ਪੋਤਰਾ 10 ਮਿੰਟ ਸਕੂਲ ਤੋਂ ਲੇਟ ਹੋ ਜਾਏ, ਮਾਂ ਦਾ ਤੇ ਦਿਲ ਤੜਫਦਾ ਤੜਫਦਾ, ਦਾਦੀ ਦਾ ਕਿੰਨਾ ਤੜਫਦਾ। ਇੱਕ ਵਾਰ ਅਸੀਂ ਇੰਨੇ ਫੀਲਿੰਗਲੈਸ ਹੋ ਗਏ ਹਾਂ, ਸਾਡੇ ਅੰਦਰੋਂ ਫੀਲਿੰਗ ਹੀ ਮਰ ਗਈ ਕਿ 10 ਮਿੰਟ ਸਾਡਾ ਬੱਚਾ ਸਕੂਲ ਤੋਂ ਲੇਟ ਹੋ ਜਾਏ ਤੇ ਸਾਡੇ ਦਿਲ ਤੇ ਕੀ ਬੀਤਦੀ ਆ। ਇਹ ਤੇ ਪਤਾ ਵੀ ਹੈਗਾ ਵਾ ਵੀ ਜਿਹੜੇ ਸਾਹਿਬਜ਼ਾਦਿਆਂ ਨੂੰ ਮੈਂ ਕਚਹਿਰੀ 'ਚ ਭੇਜ ਰਹੀ ਹਾਂ, ਇਹਨਾਂ ਨੇ ਹੁਣ ਸ਼ਾਮਾਂ ਨੂੰ ਤੁਰ ਕੇ ਮੇਰੇ ਕੋਲ ਵਾਪਸ ਨਹੀਂ ਆਉਣਾ। ਜੇ ਇੱਕ ਵਾਰ ਅਸੀਂ ਇਸ ਗੱਲ ਨੂੰ ਆਪਣੇ ਅੰਦਰ ਲੈ ਜਾਈਏ ਨਾ, ਕੋਈ ਮਾਂ ਆਪਣੇ ਬੱਚੇ ਦੇ, ਕੋਈ ਬਾਪ ਆਪਣੇ ਬੱਚੇ ਦੇ ਕੇਸ ਨਹੀਂ ਕਟਾਏਗਾ। ਮੈਂ ਐਸੇ ਐਸੇ ਪਰਿਵਾਰ ਵੇਖੇ ਜੀ ਜਿੱਥੇ ਵੀਰ ਕੇਸ ਰੱਖਣਾ ਚਾਹੁੰਦਾ, ਉਹ ਆਂਹਦਾ ਜੀ ਮੈਂ ਤੇ ਕੇਸ ਰੱਖਣਾ ਚਾਹੁੰਦਾ, ਮੇਰੀ ਘਰ ਵਾਲੀ ਨਹੀਂ ਮੰਨਦੀ। ਮੈਂ ਐਸੇ ਐਸੇ ਵੀਰਾਂ ਨੂੰ ਵੀ ਜਾਣਦਾ। ਉਹ ਕਹਿੰਦਾ ਮੈਂ ਤੇ ਪੱਗ ਬੰਨ੍ਹਣ ਨੂੰ ਤਿਆਰ ਆ, ਮੇਰੀ ਘਰ ਵਾਲੀ ਨਹੀਂ ਮੰਨਦੀ। ਤੇ ਐਸੇ ਘਰ ਵੀ ਹੈਗੇ ਆ ਜਿੱਥੇ ਬੀਬੀ ਚਾਹੁੰਦੀ ਆ ਮੇਰਾ ਪਤੀ ਸਾਬਤ ਸੂਰਤ ਹੋਵੇ, ਉਹਦੇ ਸਿਰ ਤੇ ਸੋਹਣੀ ਦਸਤਾਰ ਹੋਵੇ, ਕਿਉਂਕਿ ਮੈਂ ਜਿਸ ਪਰਿਵਾਰ ਚੋਂ ਆਈ ਹਾਂ, ਮੇਰਾ ਪਿਤਾ ਸਰਦਾਰ, ਮੇਰੇ ਭਰਾ ਸਰਦਾਰ, ਮੇਰੇ ਤਾਏ ਚਾਚੇ ਸਰਦਾਰ, ਪਰ ਜਿਹਦੇ ਲੜ ਲਾਇਆ ਉਹ ਸਿਰ ਤੇ ਪੱਗ ਨਹੀਂ ਬੰਨ੍ਹਦਾ। ਮੈਂ ਚਾਹੁੰਦੀ ਹਾਂ ਮੇਰਾ ਪਤੀ ਆਪਣੇ ਸਿਰ ਤੇ ਪੱਗ ਬੰਨ੍ਹਿਆ ਕਰੇ।
ਸਾਨੂੰ ਦਸਤਾਰ ਵੀ ਬੋਝ ਲੱਗਣ ਲੱਗ ਪਈ, ਦਸਤਾਰ ਵੀ ਸਾਨੂੰ ਅਸੀਂ ਤੇ ਛੱਡ ਹੀ ਬੈਠੇ ਸਾਰਾ ਕੁਝ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੁਰ ਨਰ ਦੇਵਤੇ ਬਿਰਤੀ ਵਾਲੇ ਮਨੁੱਖ ਅੰਮ੍ਰਿਤ ਖੋਜਦੇ ਆ, ਦੈਵੀ ਗੁਣ ਲੱਭਦੇ ਆ। ਤੁਸੀਂ ਵੇਖਿਓ, ਜਿਹਨੂੰ ਪੜ੍ਹਨ ਦਾ ਸ਼ੌਂਕ ਹੋਏਗਾ ਨਾ, ਉਹ ਕਿਤਾਬਾਂ ਵਾਲੀ ਦੁਕਾਨ ਤੇ ਜਾਏਗਾ। ਜਿਹਨੂੰ ਨਸ਼ਾ ਪੀਣ ਦੀ ਆਦਤ ਹੋਏਗੀ, ਉਹ ਨਸ਼ੇ ਦੀ ਦੁਕਾਨ ਲੱਭੇਗਾ, ਉਹ ਨਸ਼ਾ ਪੀਣ ਜਾਏਗਾ। ਗਾਹਕ ਹੈ, ਨਸ਼ਾ ਲੱਭ ਕੇ ਲੈ ਕੇ ਆਉਂਦਾ। ਕਿੰਨਾ ਜ਼ੋਰ ਲੱਗਾ ਪਿਆ ਸੰਸਥਾਵਾਂ ਦਾ, ਕੋਈ ਲਿਟਰੇਚਰ ਛਾਪ ਰਿਹਾ, ਕੋਈ ਮੈਗਜ਼ੀਨ ਛਾਪ ਰਿਹਾ ਕਿ ਜਾਗੋ, ਉੱਠੋ ਭਾਈ, ਅੰਮ੍ਰਿਤ ਦੇ ਵਪਾਰੀ ਬਣੋ, ਨਾ ਲੱਗੋ ਇਹਨਾਂ ਭੇਖੀ ਲੋਕਾਂ ਦੇ ਪਿੱਛੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਨਾ, ਇਹ ਕਈਆਂ ਨੂੰ ਸ਼ਾਇਦ ਚੰਗਾ ਲੱਗੇ ਜਾਂ ਨਾ ਲੱਗੇ, ਗੁਰੂ ਤੇ ਸਿੱਖ ਦੇ ਦਰਮਿਆਨ ਤੀਜਾ ਵਿਚੋਲਾ ਨਹੀਂ ਹੈਗਾ ਕੋਈ ਵੀ। ਪਰਮਾਤਮਾ ਕੰਤ ਹੈ, ਆਪਾਂ ਜੀਵ ਇਸਤਰੀਆਂ ਵਾਂ, ਗੁਰੂ ਜੀ ਵਿਚੋਲੇ ਨੇ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਗੁਰੂ ਜੀ ਵਿਚੋਲੇ ਨੇ, ਅਸੀਂ ਗੁਰੂ ਨੂੰ ਮਿਲਣ ਲਈ ਵੀ ਵਿਚੋਲਾ ਪਾ ਲਿਆ ਵਿੱਚ। ਉਹ ਰਿਸ਼ਤਾ ਕਿੱਦਾਂ ਦਾ ਹੋਏਗਾ ਜਿੱਥੇ ਵਿਚੋਲੇ ਤੱਕ ਪਹੁੰਚਣ ਲਈ ਇੱਕ ਹੋਰ ਵਿਚੋਲਾ ਪਾਉਣਾ ਪਵੇ? ਵਿਚੋਲਾ ਤੇ ਇੱਕ ਹੀ ਨਹੀਂ ਮਾਣ ਹੁੰਦਾ। ਇੱਥੇ ਗੁਰੂ ਜੀ ਵਿਚੋਲੇ ਨੇ, ਗੁਰੂ ਜੀ ਸਾਡੀ ਫਿਰ ਤਿਆਰੀ ਕਰਾਉਂਦੇ ਨੇ। ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ। ਗੁਰੂ ਜੀ ਸਾਨੂੰ ਚੱਜ ਸਿਖਾਉਂਦੇ ਆ, ਆਚਾਰ ਸਿਖਾਉਂਦੇ ਆ, ਕਰੈਕਟਰ ਸਿਖਾਉਂਦੇ ਆ, ਕਿਰਦਾਰ ਸਿਖਾਉਂਦੇ ਆ, ਜਿਹਦੇ ਨਾਲ ਤੂੰ ਆਪਣਾ ਜੀਵਨ ਖੂਬਸੂਰਤ ਬਣਾ ਸਕੇ। ਵਿਆਹ ਹੁਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ। ਹੁਣ ਮੇਰਾ ਵਿਆਹ ਹੋ ਗਿਆ ਸੱਚ ਰੂਪੀ ਕੰਤ ਨਾਲ, ਗੁਰਮੁਖੇ ਹਰ ਪਾਇਆ, ਗੁਰੂ ਦੇ ਰਾਹੀਂ ਮੈਂ ਹਰੀ ਨੂੰ ਪਾ ਲਿਆ। ਵਿਆਹ ਹੁਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕੱਟਿਆ। ਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਮੇਰੇ ਅੰਦਰੋਂ ਅਗਿਆਨਤਾ ਦਾ ਹਨੇਰਾ ਕੱਟ ਦਿੱਤਾ, ਇਦਾਂ ਕੱਟ ਦਿੱਤਾ ਜਿਵੇਂ ਚਾਨਣ ਦੇ ਸਾਹਮਣੇ ਹਨੇਰਾ ਭੱਜ ਜਾਂਦਾ ਵਾ। ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਪ੍ਰਚੰਡ ਬਲਾਇਆ। ਹੁਣ ਗੁਰੂ ਦਾ ਗਿਆਨ ਪ੍ਰਚੰਡ ਹੋ ਕੇ ਬਲ ਰਿਹਾ ਅੰਦਰ, ਜਗਮਗ ਜਗਮਗ ਹੋਈ ਪਈ ਹੈ। ਗੁਰ ਗਿਆਨ ਪ੍ਰਚੰਡ ਬਲਾਇਆ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ। ਹੁਣ ਅੰਧੇਰਾ ਬਿਨਸ ਗਿਆ। ਹਰ ਰਤਨ ਪਦਾਰਥ ਲਾਧਾ। ਮੈਂ ਆਪਣੇ ਅੰਦਰੋਂ ਉਹ ਰਤਨ ਪਦਾਰਥ ਲੱਭ ਲਿਆ, ਉਹ ਨਾਮ ਅੰਮ੍ਰਿਤ ਪ੍ਰਾਪਤ ਕਰ ਲਿਆ। ਹਰ ਰਤਨ ਪਦਾਰਥ ਲਾਧਾ, ਹਉਮੈ ਰੋਗ ਗਿਆ ਦੁੱਖ ਲਾਥਾ, ਆਪ ਆਪੈ ਗੁਰਮਤਿ ਖਾਧਾ। ਮੇਰੇ ਆਪਣੇ ਅੰਦਰੋਂ ਗੁਰੂ ਦੀ ਮੱਤ ਨਾਲ ਮੈਂ ਆਪਣੇ ਆਪ ਨੂੰ ਖਾ ਗਿਆ, ਭਾਵ ਮੈਂ ਆਪਣੀ ਅਪਣੱਤ, ਆਪਣੀ ਹਉਮੈ ਨੂੰ ਮੁਕਾ ਦਿੱਤਾ। ਹਉਮੈ ਰੋਗ ਗਿਆ। ਹਉਮੈ ਇੱਕ ਰੋਗ ਹੈ ਬੜਾ ਵੱਡਾ, ਰਿਸ਼ਤਿਆਂ ਦੇ ਵਿੱਚ ਤਰੇੜਾਂ ਨੇ ਹਉਮੈ ਕਰਕੇ। ਅੱਜ ਮਾਰਿਓ ਧਿਆਨ, ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਅਸੀਂ ਤਾਂ ਕਈ ਵਾਰੀ ਕਹਿੰਦੇ ਨਾ ਵੀ ਆਪਾਂ ਅਮੀਰ ਹੋ ਗਏ ਆ। ਅਸਲ 'ਚ ਆਪਾਂ ਅਮੀਰ ਨਹੀਂ ਹੋਏ, ਆਪਾਂ ਬਹੁਤ ਜ਼ਿਆਦਾ ਗਰੀਬ ਹੋ ਗਏ ਹਾਂ। ਅਮੀਰੀ ਪਹਿਲਿਆਂ ਬਜ਼ੁਰਗਾਂ ਕੋਲ ਸੀ। ਪੰਜ ਪੰਜ ਛੇ ਛੇ ਭਰਾ, ਦੋ ਦੋ ਤਿੰਨ ਤਿੰਨ ਚਾਰ ਚਾਰ ਦਰਾਣੀਆਂ ਜਠਾਣੀਆਂ ਇਕੱਠੀਆਂ ਰਹਿੰਦੀਆਂ ਸੀ, ਭਰਾ ਭਰਾ ਦੇ ਵਿੱਚੋਂ ਸੂਈ ਨਹੀਂ ਸੀ ਲੰਘਦੀ। ਹੁਣ ਤਾਂ ਇੰਨਾ ਜ਼ਹਿਰ ਭਰਿਆ ਫਿਰਦਾ ਵੀ ਪੁੱਛੋ ਹੀ ਕੁਝ ਨਾ। ਕੋਈ ਕੱਲਾ ਕੱਲਾ ਬੱਚਾ, ਉਹਦੀ ਵੀ ਮਾਂ ਬਾਪ ਨਾਲ ਕਿਸੇ ਟਾਵੇਂ ਦੀ ਬਣਦੀ ਹੈ। ਪੁੱਤ ਮਗਰੋਂ ਵਿਆਹੁੰਦੇ ਆ ਤੇ ਪਹਿਲਾਂ ਹੀ ਘਰ 'ਚ ਬਖੇੜੇ, ਪੰਚਾਇਤਾਂ, ਤਲਾਕ। 15-15 ਸਾਲ ਤੋਂ ਧੀਆਂ ਪੇਕੇ ਬੈਠੀਆਂ ਨੇ। ਇੰਨਾ ਲਾਲਚ, ਝੂਠੇ ਰਿਸ਼ਤੇ ਕਰ ਕਰਕੇ ਵਿਦੇਸ਼ ਜਾਣ ਦੀ ਦੌੜ ਲੱਗੀ ਹੈ। ਜਾਓ, ਸਹੀ ਤਰੀਕੇ ਨਾਲ ਜਾਓ। ਪਤਾ ਨਹੀਂ ਕਿੰਨਿਆਂ ਲੜਕੇ ਵਾਲਿਆਂ ਨੇ ਲੜਕੀ ਵਾਲਿਆਂ ਨੂੰ ਧੋਖਾ ਦਿੱਤਾ ਹੈ ਤੇ ਕਿੰਨੇ ਲੜਕੀ ਵਾਲਿਆਂ ਨੇ ਲੜਕੇ ਵਾਲਿਆਂ ਨੂੰ ਧੋਖਾ ਦਿੱਤਾ ਹੈ। ਕੋਈ ਕਿਸੇ ਦਾ 20 ਲੱਖ ਠੱਗ ਕੇ ਲੈ ਗਿਆ, ਕੋਈ 30। ਤੇ ਮਾਫ ਕਰਨਾ, ਇਹੋ ਜਿਹੇ ਲੋਕ ਸੁਖੀ ਹੋਣਗੇ ਭਾਵੇਂ ਵਿਦੇਸ਼ ਵੀ ਚਲੇ ਜਾਣ? ਨਕਲੀ ਵਿਆਹ ਕਰਾ ਕਰਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਅਸਲੀ ਵਿਆਹ ਨਹੀਂ, ਨਕਲੀ ਵਿਆਹ ਕਰਾ ਕਰਾ ਕੇ, ਪਤਾ ਵੀ ਹੈਗਾ ਕਿ ਇਹ ਅਸਲੀ ਵਿਆਹ ਨਹੀਂ ਹੋ ਰਿਹਾ। ਇਦਾਂ ਦੀ ਦੌੜ ਵਿੱਚ ਸਾਡਾ ਸਮਾਜ ਪੈ ਗਿਆ, ਗੁਰੂ ਦੀ ਮੱਤ ਤੋਂ ਕੋਹਾਂ ਦੂਰ ਜਾ ਕੇ ਬਹਿ ਗਿਆ ਸੀ। ਪਤਾ ਨਹੀਂ ਕਿਹੜੇ ਮੂੰਹ ਨਾਲ ਅਸੀਂ ਆਪਣੇ ਆਪ ਨੂੰ ਗੁਰੂ ਦੀ ਸਿੱਖੀ ਦੇ ਅਲੰਬਰਦਾਰ, ਤਾਂਹੀਓ ਸਮਾਜ ਦੁਖੀ ਹੈ ਨਾ। ਤੁਸੀਂ ਅੱਜ ਪੰਜਾਬ ਦੀ ਰੂਪਰੇਖਾ ਵੇਖੋ, ਬਾਹਰੀ ਤੌਰ ਤੇ ਸਾਡੇ ਸਮਾਜ ਕੋਲ ਪਦਾਰਥਾਂ ਦੀ ਕੋਈ ਕਮੀ ਹੈਗੀ ਹੈ? ਗੱਡੀਆਂ ਆ ਗਈਆਂ, ਮੋਟਰਾਂ ਆ ਗਈਆਂ, ਸਾਧਨ ਕਿੱਡੇ ਕਮਾਲ ਦੇ ਆ ਗਏ, ਪੱਥਰ ਵਧੀਆ ਵਧੀਆ ਲੱਗ ਗਏ, ਟਾਈਲਾਂ ਲੱਗ ਗਈਆਂ, ਪਰ ਬੰਦੇ ਦੇ ਚਿਹਰੇ ਤੇ ਖੁਸ਼ੀ ਹੈ ਨਹੀਂ ਅੱਜ, ਖੜਾ ਹੈ ਨਹੀਂ, ਕਿਉਂਕਿ ਇਹ ਚੀਜ਼ਾਂ ਤੁਹਾਨੂੰ ਖੁਸ਼ੀ ਥੋੜਾ ਦੇ ਸਕਦੀਆਂ। ਮਿੱਟੀ, ਮੰਦਰ, ਇਹ ਸਭ ਚੀਜ਼ਾਂ ਜਿਹੜੀਆਂ ਨੇ, ਖੁਸ਼ੀ ਤੇ ਮਿਲਣੀਆਂ ਸੀ ਸੱਚ ਦੇ ਉਪਦੇਸ਼ ਵਿੱਚੋਂ। ਮਹਾਰਾਜ ਕਹਿੰਦੇ ਨੇ, ਮੋਤੀ ਤਾਂ ਮੰਦਰ ਉਸਰੈ, ਤੇਰੇ ਕੋਲ ਇੰਨੀ ਅਮੀਰੀ ਹੋਵੇ, ਤੇਰਾ ਘਰ ਮੋਤੀਆਂ ਨਾਲ ਉਸਰਿਆ ਹੋਵੇ। ਰਤਨੀ ਤਾਂ ਹੋਏ ਜੜਾਓ, ਰਤਨਾਂ ਨਾਲ ਜੜੇ ਹੋਣ, ਇੰਨੀ ਤੇਰੇ ਚ ਅਮੀਰੀ ਆਵੇ। ਪਰ ਇੱਕ ਚੇਤਾ ਰੱਖੀ, ਮਤ ਦੇਖ ਭੂਲਾਂ। ਸਾਰਾ ਕੁਝ ਵੇਖ ਕੇ ਨਾ ਤੇਰੇ ਮੂੰਹ ਚੋਂ ਪਤਾ ਕੀ ਨਿਕਲੇ, ਦਾਤਾ ਇਹ ਚੀਜ਼ਾਂ ਵੇਖ ਕੇ ਮੈਂ ਧੰਨ ਨਾ ਭੁੱਲ ਜਾਵਾਂ। ਤੇ ਸਾਨੂੰ ਤਾਂ ਸਭ ਤੋਂ ਪਹਿਲਾਂ ਭੁੱਲਦਾ ਹੀ ਗੁਰੂ ਆ। ਸਾਨੂੰ ਸਭ ਤੋਂ ਪਹਿਲਾਂ ਗੁਰੂ ਭੁੱਲਦਾ। ਪੁੱਤਰ ਜਦੋਂ ਪੈਦਾ ਹੁੰਦਾ ਨਾ, ਸਭ ਤੋਂ ਪਹਿਲਾਂ ਗੁਰੂ ਭੁੱਲਦਾ। ਅਸੀਂ ਦੇਣ ਵਾਲੇ ਦਾ ਸ਼ੁਕਰਾਨਾ ਨਹੀਂ ਕਰਦੇ। ਅਸੀਂ ਇੰਨੇ ਕਮਲੇ ਹੋ ਜਾਂਦੇ ਆ, ਡੀਜੇ ਸਾਡਾ ਕੋਠੇ ਤੇ ਲੱਗਦਾ, ਭੰਗੜੇ, ਸ਼ਰਾਬਾਂ, ਬੱਕਰੇ ਬੁਲਾਉਂਦੇ, ਹਵਾਈ ਫਾਇਰ ਕਰਦੇ ਹਾਂ ਅਸੀਂ, ਜਨਮ ਵੇਲੇ ਵੀ, ਆਨੰਦ ਕਾਰਜ ਵੇਲੇ ਵੀ। ਕੋਠੀ ਪਾਉਂਦੇ ਆ, ਉਹਦਾ ਮਹੂਰਤ ਕਰਾਉਂਦੇ ਆ, ਪਹਿਲਾਂ ਪਾਠ ਕਰਾਉਂਦੇ ਆ, ਸਰੂਪ ਗੁਰਦੁਆਰੇ ਨਹੀਂ ਜਾਂਦਾ, ਉੱਥੇ ਸ਼ਰਾਬਾਂ, ਉੱਥੇ ਹੀ ਸਾਰਾ ਕੁਝ ਚੱਲ ਰਿਹਾ ਹੁੰਦਾ। ਗ੍ਰੰਥੀ ਸਿੰਘ ਨੇ 3 ਦਿਨ ਤੁਹਾਡੇ ਘਰ ਪਾਠ ਕੀਤਾ, ਮਹਾਰਾਜ ਇਹ ਗੁਰਮੁਖ ਪਿਆਰੇ, ਇਹ ਦਰ ਘਰ ਦੇ ਪ੍ਰੀਤਵਾਨ, ਕਿੱਥੇ ਗਿਆ ਸਾਰਾ ਕੁਝ?
ਹੁਣ ਗੁਰੂ ਸਾਹਿਬ ਜੀ ਕਿੱਡੀ ਪਿਆਰੀ ਵਿਚਾਰ ਦੇ ਰਹੇ ਨੇ ਇੱਥੇ। ਕਹਿੰਦੇ ਨੇ ਹਉਮੈ ਰੋਗ ਗਿਆ ਦੁੱਖ ਲਾਥਾ ਆਪ ਆਪੈ ਗੁਰਮਤਿ ਖਾਧਾ। ਫਿਰ ਕਹਿੰਦੇ ਨੇ ਅਕਾਲ ਮੂਰਤ ਵਰ ਪਾਇਆ ਅਬਿਨਾਸੀ। ਮੈਂ ਉਸ ਵਰ ਦੀ ਪ੍ਰਾਪਤੀ ਕਰ ਲਈ ਜਿਹੜਾ ਅਕਾਲ ਮੂਰਤ ਹੈ, ਜਿਸ ਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ, ਨਾ ਕਦੇ ਮਰੈ ਨਾ ਜਾਇਆ, ਨਾ ਉਹ ਮਰਦਾ ਹੀ ਹੈ ਤੇ ਨਾ ਆਉਂਦਾ ਜਾਂਦਾ। ਵਿਆਹ ਹੁਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ। ਹਰ ਪ੍ਰਭ ਮੇਰੇ ਬਾਬਲਾ ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ ਹਰ ਸੋਭਾ ਦੇਵੋ ਜਿਤ ਸਵਰੈ ਮੇਰਾ ਕਾਜੋ। ਕਦੀ ਕੀਤੀ ਵਿਚਾਰ ਬਾਹ ਕੇ ਪਰਿਵਾਰ 'ਚ ਕਿਸੇ ਨੇ ਆਪਣੇ ਪੁੱਤਰ ਧੀ ਦਾ ਆਨੰਦ ਕਾਰਜ ਕਰਨਾ, ਆਪਾਂ 10 ਮਿੰਟ ਉੱਥੇ ਕੋਈ ਗੁਰਮਤਿ ਸਮਾਗਮ ਕਰਨਾ ਹੈ, ਸਾਡਾ ਧਿਆਨ ਹੀ ਨਹੀਂ ਹੁੰਦਾ ਇਸ ਬੰਨੇ, ਅਸੀਂ ਇਸ ਬੰਨੇ ਗਏ ਹੀ ਨਹੀਂ, ਨਾ ਸਾਡੀ ਸੋਚ ਇਸ ਬੰਨੇ। ਤੋ ਇਸ ਕਰਕੇ ਮਹਾਰਾਜ ਕਹਿੰਦੇ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਉਹ ਅੰਮ੍ਰਿਤ ਕਿੱਥੋਂ ਮਿਲਦਾ? ਗੁਰੂ ਕੋਲੋਂ ਮਿਲਦਾ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਅੰਮ੍ਰਿਤ ਪਾ ਲਿਆ, ਗੁਰੂ ਨੇ ਮੇਰੇ ਤੇ ਕਿਰਪਾ ਕੀਤੀ। ਵੱਡਾ ਘਰ ਕਿਰਪਾ ਨਹੀਂ ਹੈ। ਮੈਂ ਫਿਰ ਦੁਬਾਰਾ ਬੇਨਤੀ ਕਰ ਦਿਆਂ, ਜੇ ਵੱਡਾ ਘਰ ਕਿਰਪਾ ਵਾ ਤਾਂ ਫਿਰ ਜਿਹੜੇ ਦੋ ਦੋ ਨੰਬਰ ਦੀਆਂ ਕਮਾਈਆਂ ਕਰਦੇ ਆ ਉਹਨਾਂ ਦੇ ਘਰ ਇੱਕ ਨਹੀਂ ਕਈ ਕਈ ਹੁੰਦੇ ਨੇ ਤੇ ਆਮ ਲੋਕਾਂ ਨਾਲੋਂ ਵੱਡੇ ਹੁੰਦੇ ਨੇ। ਫਿਰ ਤੇ ਉਹ ਇੱਦਾਂ ਕਹਿ ਸਕਦੇ ਸਾਡੇ ਉੱਤੇ ਬੜੀ ਰੱਬ ਦੀ ਕਿਰਪਾ ਹੈ। ਸਮਝ ਆ ਗਈ? ਭਲੀ ਸ਼ਹਾਵੀ ਛਾਪਰੀ ਵੀ ਹੁੰਦੀ ਹੈ, ਕੱਖਾਂ ਦੀ ਛੰਨ ਵੀ ਚੰਗੀ ਜੇ ਰੱਬ ਦੀ ਗੱਲ ਹੋ ਰਹੀ ਉਹਦੇ ਵਿੱਚ। ਕਈ ਤੁਸੀਂ ਵੇਖਿਓ ਤੁਹਾਨੂੰ ਸਧਾਰਨ ਘਰ ਮਿਲਣਗੇ, ਅਗਲਿਆਂ ਨੇ ਬਾਣੀ ਦੀ ਪੋਥੀ ਰੱਖੀ ਹੁੰਦੀ ਹੈ, ਸਹਿਜ ਪਾਠ ਕਰਦੇ ਹੁੰਦੇ। ਤੇ ਕਈ ਵੱਡਿਆਂ ਘਰਾਂ 'ਚ ਬਾਰਾਂ ਬਣੀਆਂ ਹੋਈਆਂ ਨੇ, ਸ਼ੀਸ਼ੇ ਲਾਏ ਆ, ਮਹਿੰਗੀਆਂ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਰੱਖੀਆਂ ਆਪਣੇ ਘਰਾਂ ਦੇ ਵਿੱਚ। ਇਹ ਮੈਂ ਕਈ ਵਾਰੀ ਗੱਲ ਸਟੇਜ 'ਤੇ ਸੁਣਾਈ ਹੈ। ਅਸੀਂ ਝਾਰਖੰਡ ਜਾਂਦੇ ਹੁੰਦੇ ਸੀ, ਉੱਥੇ ਇੱਕ ਬੜੇ ਸਾਡੇ ਪਰਮ ਮਿੱਤਰ ਸਨ, ਅਸੀਂ ਜਾਣਾ ਉੱਥੇ ਕੈਂਪ ਲਾਉਣੇ, 2002-03 ਦੀਆਂ ਗੱਲਾਂ। ਸਰਦਾਰ ਸੁਖਚੈਨ ਸਿੰਘ ਜੀ, ਉਹਨਾਂ ਦੀ ਡੈਥ ਹੋ ਗਈ ਹੁਣ। ਉਹਨਾਂ ਦਾ ਬਹੁਤ ਵੱਡਾ ਕਾਰੋਬਾਰ ਸੀ ਕੋਲੇ ਦਾ, ਉਹਨਾਂ ਦਾ ਹੋਟਲ ਵੀ ਸੀ ਆਪਣਾ ਉੱਥੇ, ਬਹੁਤ ਵੱਡਾ ਬਿਜ਼ਨਸ ਸੀ। ਤੇ ਇੱਕ ਵਾਰੀ ਅਸੀਂ ਕੈਂਪ ਲਾਉਣ ਗਏ, ਸਾਨੂੰ ਆਪਣੇ ਘਰ ਲੈ ਗਏ। ਉਹਨਾਂ ਦੇ ਘਰ ਬਾਰ ਬਣੀ ਹੋਈ ਸੀ, ਤਾਂ ਸ਼ਰਾਬ ਦੀਆਂ ਬੋਤਲਾਂ ਪਈਆਂ, ਸਾਨੂੰ ਆਪਣੇ ਘਰ ਲੈ ਗਏ। ਤੇ ਉਹਨਾਂ ਦੇ ਘਰ ਵਿੱਚ ਹੀ ਮਹਾਰਾਜ ਦਾ ਪ੍ਰਕਾਸ਼ ਸੀ। ਇਹਦਾ ਮਤਲਬ ਪਹਿਲਾਂ ਵੀ ਉਹਨਾਂ ਦੇ ਘਰ ਕਈ ਬੰਦੇ ਗਏ ਹੋਣਗੇ, ਨਹੀਂ ਗੱਲ ਕੀਤੀ, ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਕਿਹਾ ਜੀ ਸਰਦਾਰ ਸੁਖਚੈਨ ਸਿੰਘ ਜੀ, ਇੱਕ ਕੰਮ ਕਰ ਲਓ, ਜਿਹੜੀ ਚੀਜ਼ ਤੋਂ ਬਿਨਾਂ ਨਹੀਂ ਸਰਦਾ ਉਹ ਰੱਖ ਲਓ, ਜੇ ਤੋਂ ਬਿਨਾਂ ਸਰਦਾ ਉਹ ਘਰੋਂ ਬਾਹਰ ਕੱਢ ਦਿਓ। ਮੈਂ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਸ਼ਰਾਬ ਘਰੋਂ ਬਾਹਰ ਕੱਢ ਦਿਓ, ਜਾਂ ਮੈਂ ਇਹ ਕਹਾਂਗਾ ਵੀ ਗੁਰੂ ਗ੍ਰੰਥ ਸਾਹਿਬ ਸਰੂਪ ਗੁਰਦੁਆਰਾ ਸਾਹਿਬ ਛੱਡ। ਮੈਂ ਕਿਹਾ ਜੇ ਤੋਂ ਬਿਨਾਂ ਨਹੀਂ ਸਰਦਾ ਉਹ ਰੱਖ ਲਓ, ਜਿਸ ਤੋਂ ਬਿਨਾਂ ਸਰਦਾ ਵਾ ਉਹਨੂੰ ਆਪਣੇ ਘਰੋਂ ਬਾਹਰ ਕੱਢ ਦਿਓ। ਹੁਣ ਆਪਾਂ ਕਿਸੇ ਨੂੰ ਇਹ ਕਹੀਏ ਵੀ ਤੇਰਾ ਗੁਰੂ ਤੋਂ ਬਿਨਾਂ ਸਰ ਜਾਏਗਾ, ਜਵਾਬ ਦੇਊਗਾ ਕੋਈ ਤੁਹਾਡੇ 'ਚ ਬੈਠਾ? ਗੁਰੂ ਤੋਂ ਬਿਨਾਂ ਸਾਰ ਲੋਗੇ? ਮੈਂ ਉਹਨੂੰ, ਅਸੀਂ ਪ੍ਰਸ਼ਾਦਾ ਛਕਣ ਲੱਗੇ ਸੀ, ਮੈਂ ਕਿਹਾ ਜੀ ਜਿਸ ਚੀਜ਼ ਤੋਂ ਬਿਨਾਂ ਨਹੀਂ ਸਰਦਾ। ਸੁਖਚੈਨ ਸਿੰਘ ਜੀ ਬੜੇ ਇੱਕ ਮਿੰਟ 'ਚ ਹੀ ਗੱਲ ਸਮਝ ਗਏ, ਕਹਿੰਦੇ ਮੈਨੂੰ ਸਮਝ ਆ ਗਈ ਹੈ। ਕਹਿੰਦੇ ਗੁਰੂ ਤੋਂ ਬਿਨਾਂ ਨਹੀਂ ਸਰਨਾ ਆਪਣਾ। ਅਗਲੇ ਦਿਨ ਉਹਨਾਂ ਦੇ ਘਰ ਬੋਤਲਾਂ ਨਹੀਂ ਸੀ ਹੈਗੀਆਂ, ਸਾਰੀਆਂ ਚੁਕਾਤੀਆਂ ਉਹਨੇ ਆਪਣੇ ਘਰੋਂ।